ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Welcome back Kawar Batth Pigeons. ਤੇ ਆ ਜੀ ਜਿਹੜਾ ਖਾਲਸਾ ਕਬੂਤਰ ਕਲੱਬ, ਤੇ ਇਹਨਾਂ ਦੇ ਵਿੱਚ ਗਰਵਾਲੀ ਦੀਆਂ ਛੱਤਾਂ ਵੀ ਹੈਗੀਆਂ ਸੀ ਤੇ ਤਰਨਤਾਰਨ ਰੋਡ ਦੀਆਂ ਛੱਤਾਂ ਵੀ ਹੈਗੀਆਂ ਸੀ, ਠੀਕ ਹੈ ਜੀ। ਤੇ ਉਹਦਾ ਅੱਜ ਇਨਾਮ ਵੰਡ ਸਮਾਰੋਹ ਵਾ। ਬੜਾ ਵਧੀਆ ਇਹਨਾਂ ਨੇ ਟੂਰਨਾਮੈਂਟ ਕਰਵਾਇਆ ਵਾ। ਤੇ ਨਾਲ ਆਪਾਂ ਤੁਹਾਨੂੰ ਵਿਖਾ ਦਿੰਨੇ ਟਰਾਫੀਆਂ, ਆਹ ਵਾਲੀਆਂ ਵੇਖ ਲਓ ਜੀ, ਆਹ ਸਾਰੀਆਂ ਟਰਾਫੀਆਂ ਜੋ, ਆਹ ਸਨਮਾਨ ਚਿੰਨ੍ਹ ਜੋ, ਠੀਕ ਆ। ਤੇ ਇਹਨਾਂ ਦੇ ਜਿਹੜਾ ਟੂਰਨਾਮੈਂਟ ਕਰਾਉਣ ਦੇ ਵਿੱਚ ਸਾਡੇ ਮਾਣਯੋਗ ਸਤਿਕਾਰਯੋਗ ਸਾਡੇ ਹੀਰੋ ਉਸਤਾਦ ਜੀ ਹੁਣੀ, ਕੁਲਦੀਪ ਸਿੰਘ ਜੀ ਹੀਰੋ ਉਸਤਾਦ ਜੀ ਹੁਣੀ, ਉਹਨਾਂ ਦਾ ਬੜਾ ਸਹਿਯੋਗ ਆ। ਤੇ ਆਪਾਂ ਥੋੜੀ ਜੀ ਗੱਲ ਉਹਨਾਂ ਨਾਲ ਵੀ ਕਰਾਂਗੇ। ਤੇ ਮਾਣਯੋਗ ਸਾਡੇ ਪਾਲੇ ਉਸਤਾਦ ਜੀ ਹੁਣੀ ਤੇ ਨਾਲ ਰਵੀ ਵੀਰ ਸਾਡਾ, ਉਹਨਾਂ ਦਾ ਬੜਾ ਸਹਿਯੋਗ ਹੈਗਾ ਵਾ। ਹੋਰ ਵੀ ਜਿਹੜੇ ਕਮੇਟੀ ਮੈਂਬਰਾਂ ਹੈਗੇ ਆ, ਕਾਲੇ ਉਸਤਾਦ ਜੀ ਹੁਣੀ ਸਾਡੇ, ਉਹਨਾਂ ਦਾ ਵੀ ਬੜਾ ਸਹਿਯੋਗ ਹੈਗਾ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਕਾਲੇ ਉਸਤਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਹੀਰੋ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਕੀ ਹਾਲ ਜੋ? ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ।
ਤੇ ਹੁਣ ਆਪਾਂ ਜਾਣਕਾਰੀ ਲੈਂਦੇ ਆ ਤੇ ਹੀਰੋ ਉਸਤਾਦ ਜੀ ਨਾਲ ਦੇ ਕੋਲੋਂ। ਹਾਂਜੀ ਉਸਤਾਦ ਜੀ, ਇਹ ਕਿੰਨਵਾਂ ਟੂਰਨਾਮੈਂਟ ਜਿਹੜਾ ਕਰਵਾਇਆ ਸੀ?
ਇਹ ਵਾਹਿਗੁਰੂ ਦੀ ਕਿਰਪਾ ਨਾਲ ਹੈ ਤੇ ਅੱਠਵਾਂ ਟੂਰਨਾਮੈਂਟ ਜੇ ਅੱਸੂ ਦਾ। ਪਹਿਲੋਂ ਇਹ ਰਵੀ ਮੇਰਾ ਛੋਟਾ ਵੀਰ ਕਰਵਾਉਂਦਾ ਸੀਗਾ ਤੇ ਪਿੰਡ ਗਰਵਾਲੀ ਤੱਕ ਹੀ ਸੀਮਤ ਹੈਗਾ ਸੀਗਾ।
ਹੂੰ।
ਤੇ ਆਪਾਂ ਹੱਦਬੰਦੀ ਵਧਾ ਕੇ ਤੇ ਕੁਝ ਛੱਤਾਂ ਸ਼ਹਿਰ ਦੀਆਂ ਤੇ ਕੁਝ ਛੱਤਾਂ ਪਿੰਡ ਦੀਆਂ ਲਈਆਂ ਹੋਈਆਂ।
ਲਈਆਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਅੱਠਵਾਂ ਟੂਰਨਾਮੈਂਟ ਜੀ।
ਤੇ ਅ, ਦਿਨੋਂ ਬ ਦਿਨ ਵੀ ਇਹ ਸ਼ੌਂਕ ਵੱਧਦਾ ਹੀ ਜਾ ਰਿਹਾ ਵਾ।
ਹਾਂਜੀ ਹਾਂਜੀ, ਗੁਰੂ ਸਾਹਿਬ ਦੀ ਕਿਰਪਾ, ਚੜ੍ਹਦੀ ਕਲਾ 'ਚ ਹੈ।
ਆ ਵੀ ਛੱਤਾਂ ਐਂਟਰ ਹੋਣ ਜਾ ਰਹੀਆਂ ਵਾ ਤੇ ਕੋਈ ਅ, ਰੜਕਾ ਰੁੜਕਾ ਨਹੀਂ ਆ, ਵਧੀਆ ਸ਼ੀਲਡ ਉੱਡਦੀ ਆ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਵਾਹਿਗੁਰੂ ਦੀ ਕਿਰਪਾ ਨਾਲ ਜਿੰਨੇ ਵੀ ਸੰਜੋਗੀ ਸੱਜਣ ਹੈ ਨਾ, ਰਜਵਾ ਹੰਗਾਰਾ ਭਰਿਆ ਇਹਨਾਂ ਨੇ।
ਵਧੀਆ ਸਪੋਰਟ ਕਰਦੇ ਆ।
ਵਧੀਆ ਵਧੀਆ, ਬਹੁਤ ਵਧੀਆ ਜੀ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਕਾਲੇ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਕਾਲੇ ਸਾਹਿਬ ਜੀ, ਵੀ ਇਹ ਹਰ ਵਾਰੀ ਸ਼ੌਂਕ ਅ- ਅਸੂ ਦਾ ਅੱਠਵਾਂ ਟੂਰਨਾਮੈਂਟ ਕਿਹਾ ਇਹਨਾਂ ਨੇ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਪਹਿਲੋਂ ਇਹ ਅ, ਜਿਹੜਾ ਦਾਇਰਾ ਲਾਗੇ ਦਾ ਸੀ, ਹੁਣ ਦਾਇਰਾ ਵਧਾਇਆ ਵਾ।
ਦਾਇਰਾ ਵਧਾਇਆ,
ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਦਾਇਰਾ ਹੋਰ ਵੱਧ ਸਕਦਾ ਵਾ?
ਵਧੇਗਾ ਮਹਾਰਾਜ, ਦਾਇਰਾ ਹੁਣ ਵਧੇਗਾ, ਵਧੇਗਾ।
ਦਾਇਰਾ ਵਧੇਗਾ। ਹਾਂਜੀ ਹੀਰੋ ਉਸਤਾਦ ਜੀ, ਦਾਇਰਾ ਵਧੇਗਾ?
ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਵਧੇਗਾ ਜੀ ਹੁਣ ਜੀ।
ਅੱਛਾ, ਦਾਇਰਾ ਵਧੇਗਾ, ਠੀਕ ਹੈ ਜੀ।
ਹਾਂਜੀ।
ਤੇ ਆ ਨਾਲ ਹੀ ਸਾਡੇ ਮਾਣਯੋਗ ਸਤਿਕਾਰਯੋਗ ਸੀਨੀਅਰ ਉਸਤਾਦ ਸਾਹਿਬਾਨ ਜੀ, ਪਾਲੇ ਉਸਤਾਦ ਜੀ ਹੋਣੀ। ਤੇ ਇਹ ਬਚਪਨ ਤੋਂ ਹੀ ਜਿੰਨੀ ਸਾਡੀ ਉਮਰ ਆ, ਉਹ ਤੋਂ ਜ਼ਿਆਦਾ ਤੇ ਕਬੂਤਰਬਾਜੀ ਦੀ ਇਹਨਾਂ ਨੂੰ ਪਰਖ ਹੈਗੀ ਆ, ਠੀਕ ਹੈ ਜੀ। ਤੇ ਇਹਨਾਂ ਨਾਲ ਵੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤੇ ਉਸਤਾਦ ਜੀ, ਜਿਹੜਾ ਤੁਸੀਂ ਟੂਰਨਾਮੈਂਟ ਕਰਾਇਆ ਉਹਦੇ ਵਾਸਤੇ ਤੁਹਾਨੂੰ ਬੈਸਟ ਵਿਸ਼ਿਸ਼।
ਧੰਨਵਾਦ ਤੁਹਾਡਾ ਜੀ।
ਤੇ ਅੱਠਵਾਂ ਟੂਰਨਾਮੈਂਟ ਹੀ ਇਹ, ਠੀਕ ਹੈ ਜੀ, ਅਸੂ ਦਾ।
ਹਾਂਜੀ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਮਤਲਬ ਇਹ ਟੂਰਨਾਮੈਂਟ ਦੀ ਹੱਦਬੰਦੀ ਵਧਾਓਗੇ? ਐਰਕੀ ਕਿੰਨੀਆਂ ਛੱਤਾਂ ਸੀ?
ਐਰਕੀ ਵੀਹ।
ਵੀਹ ਛੱਤਾਂ ਸੀ। ਮਤਲਬ ਉੱਡੀਆਂ ਕਿੰਨੀਆਂ ਵਾ? ਉੱਡੀਆਂ ਵੀਹ ਦੀਆਂ ਵੀਹ ਉੱਡੀਆਂ ਵਾ। ਅੱਛਾ ਅੱਛਾ, ਅ, ਜਿਹੜੀਆਂ ਵੀਹ ਛੱਤਾਂ ਉੱਡੀਆਂ ਵਾ, ਉਹਦੇ ਵਿੱਚ ਕੋਈ ਰੋਲਾ, ਕੋਈ ਕਿਸੇ ਕਿਸਮ ਦੀ ਕੁਛ ਨਹੀਂ?
ਚਲੋ ਬੜੀ ਵਧੀਆ ਗੱਲ ਆ ਜੀ। ਤੇ ਆਉਣ ਵਾਲੇ ਟਾਈਮ 'ਚ ਦਾਇਰਾ ਕਿੱਧਰ ਨੂੰ ਵਧਾਓਗੇ, ਤਰਨ ਤਾਰਨ ਨੂੰ ਜਾਂ ਅੰਮ੍ਰਿਤਸਰ ਵੱਲ ਨੂੰ ਜਾਓਗੇ?
ਸਿੱਧਾ ਗਾਂਹ ਨੂੰ ਜਾਓਗੇ, ਪਛਾਣ ਹੀ
ਸਿੱਧਾ ਗਾਂਹ ਹੀ ਤਰਨ ਤਾਰਨ ਰੋਡ ਵੱਲ ਨੂੰ ਇੱਧਰ ਨੂੰ ਜਾਓਗੇ। ਠੀਕ ਹੈ ਜੀ। ਤੇ ਐਂਟਰੀ ਦੇ ਵਿੱਚ ਵੀ ਕੋਈ ਵਾਧਾ ਕੀਤਾ ਜਾ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ?
ਹੋ ਸਕਦਾ।
ਹੋ ਸਕਦਾ। ਅੱਛਾ, ਜਿਹੜਾ ਜੇਠ ਦਾ ਪਹਿਲਾਂ ਸ਼ੌਂਕ ਹੋਣਾ ਵਾ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਵੀ ਚੇਤਰ 'ਚ ਕੋਈ ਕਰਾ ਸਕਦੇ ਕੱਪ ਤੁਸੀਂ ਕਿ ਜਾਂ ਵਿਸਾਖ 'ਚ ਜਾਂ ਜੇਠ ਦੋ ਹਜ਼ਾਰ ਛੱਬੀ ਬਾਰੇ?
ਨਹੀਂ, ਉਹ ਮੈਂ ਸਲਾਹ ਕਰਕੇ ਗੱਲ ਕਰਾਂਗਾ ਜਿਹੜੀ ਵੀ ਕਰਨੀ ਆ।
ਅੱਛਾ ਜੀ।
ਉਹਦੇ ਵਿੱਚ ਇਹ ਆ, ਇਹ ਨਹੀਂ ਪਤਾ ਅਸੀਂ ਪਹਿਲੇ ਦਾ ਕਰਾਈਏ ਕਿ ਦੂਜੇ ਦਾ ਕਰਾਈਏ ਕਿ ਤੀਜੇ ਦਾ ਕਰਾਈਏ।
ਤੀਜੇ ਦਾ ਕਰੀ।
ਕਿਉਂ ਪਹਿਲੇ ਦੂਜੇ ਦੀਆਂ ਬੜੀਆਂ ਹੋ ਜਾਂਦੀਆਂ, ਉਹਦੇ ਵਿੱਚ ਕੋਈ ਮਜ਼ਾ ਨਹੀਂ ਆਉਂਦਾ ਆਪਾਂ ਨੂੰ।
ਠੀਕ ਹੈ।
ਡਾਈ ਤੇ ਤੀਜੇ ਚੌਥੇ ਦਾ ਲੱਗ ਬੰਨੇ ਜਾਵਾਂਗੇ।
ਠੀਕ ਹੈ, ਠੀਕ ਹੈ। ਆ ਜੀ ਆਪਣੇ ਨਾਲ ਤਾਰ ਸਾਹਿਬ ਜੀ ਹੋਣੀ ਆ। ਸਤਿ ਸ਼੍ਰੀ ਅਕਾਲ ਸਾਹਿਬ ਜੀ, ਕੀ ਹਾਲ ਚਾਲ ਜੋ? ਕਿੱਦਾਂ ਸ਼ੌਂਕ ਹੋਇਆ ਯਾਰ ਕੀ ਫਿਰ? ਵਧੀਆ ਵਧੀਆ ਕਬੂਤਰ ਉੱਡੇ ਆ, ਕੋਈ ਕਮੀ ਪੇਸ਼ੀ ਤੇ ਨਹੀਂ ਰਹੀ?
ਕੋਈ ਕਮੀ ਪੇਸ਼ੀ।
ਤੇ ਇਹ ਹੁਣ ਵੱਧਦਾ ਹੀ ਜਾਏਗਾ, ਘਟੇਗਾ ਤਾਂ ਨਹੀਂ?
ਵਧੇਗਾ ਜੀ। ਕੋਸ਼ਿਸ਼ ਆਪਣੀ ਹੈਗੀ ਹੈ ਵੀ ਪੈਂਤੀ ਚਾਲੀ ਤੱਕ ਆਪਾਂ ਡਾਵਾਂ ਕੋਠੇ ਯਾਰ।
ਪੈਂਤੀ ਚਾਲੀ ਛੱਤਾਂ ਤੱਕ ਹੋ ਜਾਣਗੇ ਆਉਣ ਵਾਲੇ ਟਾਈਮ ਦੇ ਵਿੱਚ। ਪਰ ਜੇਠ ਦੇ ਸ਼ੌਂਕ ਬਾਰੇ ਕੀ ਕਹਿਣਾ ਤੁਹਾਡਾ ਵੈਸੇ, ਵੀ ਜੇਠ ਦੇ ਵਿੱਚ ਸ਼ੌਂਕ ਕਰਾਓਗੇ?
ਪਹਿਲੇ ਪਹਿਲੇ ਐਤਵਾਰ ਦਾ।
ਜੇਠ ਦੇ ਪਹਿਲੇ ਜਾਂ ਹੋ ਸਕਦਾ ਵਿਸਾਖ ਦੇ ਅਖੀਰਲੇ ਕਰਾ ਲਓ।
ਪਹਿਲੇ ਤੱਕ ਚੱਲ, ਵਿਸਾਖ ਤੱਕ ਨਹੀਂ ਕਰਾਵਾਂਗੇ।
ਅੱਛਾ, ਜੇਠ ਦੇ ਪਹਿਲੇ ਤੱਕ, ਕਿਉਂਕਿ ਜੇਠ ਦੇ ਵਿੱਚ ਪਹਿਲੇ ਐਤਵਾਰ ਮੁਨਸਬਾਂ ਦੀ ਥੋੜੀ ਹੋ ਜਾਂਦੀ ਆ।
ਜਦੋਂ ਉੱਡਣੇ ਆ ਸਾਰਿਆਂ ਨੂੰ ਆਪੋ ਆਪੇ ਪਛਾਣੀ ਕਰ ਲੈਣੀ ਇਹਨਾਂ ਨੇ।
ਹੂੰ, ਇਹ ਤਾਂ ਗੱਲ ਹੈ, ਫਿਰ ਉਹ ਪਰਚੇ ਤੋਂ ਪਰਚਾ ਵਨ ਟੂ ਵਨ ਮੁਕਾਬਲੇ ਅ, ਲੱਗ ਜਾਂਦੇ ਜਿੱਦਾਂ ਹਨਾ ਸੈਟਿੰਗ। ਠੀਕ ਹੈ ਜੀ। ਲਓ ਜੀ, ਨਾਲ ਸਾਡਾ ਅ, ਰਵੀ ਖਲੀਫਾ ਵੀਰ ਆ। ਸਤਿ ਸ਼੍ਰੀ ਅਕਾਲ ਰਵੀ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ।
ਠੀਕ ਠਾਕ ਜੋ? ਹੋਰ ਘਰ ਪਰਿਵਾਰ, ਸਿਹਤ, ਤਬੀਅਤ?
ਕਿਰਪਾ ਕਿਰਪਾ ਸਰ।
ਕਿੱਦਾਂ ਰਿਹਾ ਯਾਰ ਕੀ ਸ਼ੌਂਕ ਫਿਰ?
ਬਹੁਤ ਵਧੀਆ ਰਿਹਾ ਜੀ।
ਤੇ ਜਿੱਦਣ ਇਹ ਸ਼ੌਂਕ ਉੱਡਿਆ ਸੀ ਉਦੋਂ ਆਪਾਂ ਇਕੱਠੇ ਗੇੜੇ ਮਾਰੇ ਸੀ। ਠੀਕ ਹੈ ਜੀ, ਆਪਣਾ ਘੁੱਲਾ ਵੀਰ ਹੀ ਨਾਲ।
ਹਾਂਜੀ ਹਾਂਜੀ।
ਹਾਂਜੀ, ਉਹ ਵੀਰਾਂ ਨਾਲ ਜ਼ਿਕਰ ਕਰ ਦਿਓ ਇੱਕ ਵਾਰੀ ਨਾਲ, ਜਿਹੜੇ ਤੁਹਾਡੇ ਗਰਵਾਲੀ ਦੇ ਵਿੱਚ ਜਿਹੜੇ ਤੁਹਾਡੇ ਨਾਲ ਜੁੜੇ ਆ।
ਚਲੋ ਤੁਹਾਨੂੰ ਪਤਾ ਕੰਮ ਕੁਮ ਕਰਨ ਦੇ।
ਤੇ ਮਾੜਾ ਮੋਟਾ ਨਾਂ ਲੈ ਦਿਓ ਜਿਹੜੇ ਸਪੋਰਟ ਕਰਦੇ, ਉਦੋਂ ਤੇ ਤੁਹਾਡੀਆਂ ਹਾਸੀਆਂ ਖੇਡੀਆਂ ਚੱਲਣ ਡੀਆਂ ਇੰਨੀਆਂ।
ਉੱਥੋਂ ਤੁਹਾਨੂੰ ਪਤਾ ਮਹਾਰਾਜ ਦੀ ਕਿਰਪਾ ਨਾਲ ਸਾਰੇ ਆਪਾਂ ਨੂੰ ਸਪੋਰਟ ਕਰਦੇ ਆ। ਚਲੋ ਇੱਥੋਂ ਵੀ ਸਾਰੇ।
ਆ, ਲੈ ਨਾ ਲੋ ਜੀ। ਹਾਂਜੀ, ਹੀਰੋ ਉਸਤਾਦ ਜੀ ਨੇ ਕਿਹਾ ਮੈਂ ਨਾਮ ਲੈਣਾ। ਹਾਂਜੀ ਹੀਰੋ ਉਸਤਾਦ ਜੀ।
ਮੇਰੇ ਛੋਟੇ ਵੀਰ ਜਿੰਨੇ ਵੀ ਆ ਨਾ, ਮੇਰੇ ਨਾਲ ਬੜਾ ਪਿਆਰ ਕਰਦੇ ਆ ਤੇ ਮੈਂ ਵੀ ਇਹਨਾਂ ਨਾਲ ਬੜਾ ਪਿਆਰ ਕਰਦਾ।
ਉਹਨਾਂ ਦਾ ਨਾਮ ਜ਼ਰੂਰ ਜ਼ਿਕਰ ਕੀਤਾ ਜਾਵੇ ਜੀ।
ਸਾਰੇ ਮੁੰਡਿਆਂ ਦੇ ਵਿੱਚੋਂ ਗਰਵਾਲੀ ਦੇ ਵਿੱਚੋਂ ਤਾਂ ਹੈਗਾ ਸੀਨੀਅਰ ਤੇ ਹੈਗਾ ਜੇ ਰਵੀ।
ਰਵੀ ਆ ਜੀ, ਸੀਨੀਅਰ ਰਵੀ, ਠੀਕ ਹੈ ਜੀ।
ਤੇ ਜਸ
ਇਹ ਦੱਸ ਦਿਓ ਨਾਲੇ ਅ, ਰਵੀ ਕਿਹਨਾਂ ਦਾ ਖਲੀਫਾ ਜੀ?
ਰਵੀ ਖਲੀਫਾ ਕਾਲੇ ਉਸਤਾਦ ਦਾ ਜੀ।
ਕਾਲੇ ਉਸਤਾਦ, ਇਹ ਕਾਲੇ ਉਸਤਾਦ ਜੀ ਨਾਲ ਦਾ ਖਲੀਫਾ ਜੀ ਆਹ ਆਪਣਾ ਰਵੀ ਵੀਰ। ਠੀਕ ਹੈ ਜੀ। ਅੱਛਾ, ਹੋਰ ਗਾੜੀ?
ਜਸਕਰਨ ਸਿੰਘ ਤੇ ਮੁੰਡਾ ਹੈਗਾ ਜੇ ਮੋਟਾ ਵਿਜੇ।
ਹਾਂ। ਅੱਛਾ ਜੀ।
ਤੇ ਸੁਨੀਲ ਸੱਪ।
ਸੁਨੀਲ ਸੱਪ ਆ, ਮੋਟਾ ਵਿਜੇ, ਠੀਕ ਹੈ ਜੀ।
ਹਾਂਜੀ, ਹਾਂਜੀ, ਵਿਜੇ ਤੇ ਸੁਨੀਲ ਸੱਪ।
ਹਾਂ।
ਤੇ ਹੈਗਾ ਜੇ ਮੁੰਡਾ ਹੈਗਾ ਜੇ ਗੋਪੀ।
ਹੂੰ, ਠੀਕ ਆ।
ਤੇ ਕੁਝ ਨਾਮ ਮੁੰਡਿਆਂ ਦੇ ਭੁੱਲਦੇ ਪਏ ਆ।
ਅੱਛਾ, ਵੀ ਇਹ ਮੇਨ ਨਾਲ ਤੁਰਦੇ ਆ।
ਸੂਰਜ।
ਸੂਰਜ।
ਸੂਰਜ ਨੂੰ ਟੂਟੀ ਵੀ ਕਹਿੰਦੇ ਆ।
ਅੱਛਾ, ਵੇਖ ਲਓ ਜੀ, ਹਾਸੇ ਮਜ਼ਾਕ ਚ ਡਏ ਆਪਾਂ ਗੱਲ ਕਰਨ।
ਹਾਂਜੀ, ਹਾਂਜੀ,
ਠੀਕ ਹੈ ਜੀ। ਰਵੀ ਉਸਤਾਦ ਜੀ, ਵੇਖ ਲਓ, ਤੁਸੀਂ ਤੇ ਦੱਸਿਆ ਨਹੀਂ ਆ ਪਰ ਹੀਰੋ ਉਸਤਾਦ ਜੀ ਨੇ ਦੱਸਤਾ ਵਾ। ਠੀਕ ਹੈ ਜੀ। ਇੱਧਰ ਆ ਜਾਂਦੇ ਜੀ ਵਿਜੇ ਉਸਤਾਦ ਜੀ ਨਾਲ। ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ੍ਰੀ
ਆ ਗਏ ਆ। ਇੱਧਰ ਗੱਲਬਾਤ ਕਰ ਲੈਂਦੇ ਆ ਜੀ ਸਾਡੇ ਮਾਣਯੋਗ ਸ਼ੀਨਾ ਗਰੁੱਪ ਤੋਂ ਭੋਲੂ ਭਾਜੀ ਹੋਣੀ। ਸਤਿ ਸ਼੍ਰੀ ਅਕਾਲ ਭੋਲੂ ਭਾਜੀ, ਕੀ ਹਾਲ ਚਾਲ ਜੋ? ਉਸਤਾਦ ਜੀ, ਜਿਹੜਾ ਇਹਨਾਂ ਨੇ ਸ਼ੌਂਕ ਅ, ਕਰਵਾਇਆ ਵਾ, ਠੀਕ ਆ, ਤੇ ਮਤਲਬ ਅ, ਗਰਵਾਲੀ ਦੇ ਲਾਗੋਂ ਛੱਤਾਂ ਲਈਆਂ ਵਾ, ਤੇ ਗਾਂਹ ਵਾਸਤੇ ਅਸੀਂ ਦਾਇਰੇ ਦਾ ਵੀ ਪੁੱਛਿਆ ਵਾ, ਤੇ ਤੁਹਾਡੇ ਹਿਸਾਬ ਨਾਲ ਕਿੱਦਾਂ ਦਾ ਰਿਹਾ ਸ਼ੌਂਕ ਇਹਨਾਂ ਦਾ?
ਵੱਡੇ ਭਾਈ ਪਹਿਲਾਂ ਤੇ ਹੀਰੋ ਭਾਈ ਦਾ ਧੰਨਵਾਦ, ਜਿਨ੍ਹਾਂ ਨੇ ਐਡਾ ਵੱਡਾ ਸ਼ੌਂਕ ਤੇ ਇੰਨਾ ਪ੍ਰਮੋਟ ਕਰਕੇ, ਤੇ ਜਿਹੜੇ ਵੀ ਇਹਨਾਂ ਦੇ ਵੀਰ ਨਾਲ ਪ੍ਰਮ- ਖਲੋਤੇ ਨੇ ਸ਼ੌਂਕ ਦੇ ਵਿੱਚ, ਜਿਹੜਾ ਸਾਥ ਦਿੰਦੇ ਨੇ ਇਹਨਾਂ ਦਾ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਇਹ ਸ਼ੌਂਕ ਹੈਗਾ ਪਿਆਰ ਦਾ, ਤੇ ਪਿਆਰ ਦਾ ਸ਼ੌਂਕ ਜਿਹੜਾ ਇਹ ਕਰਾ ਰਹੇ ਨੇ, ਤੇ ਸਾਰੇ ਜੀ ਇਹਨਾਂ ਨਾਲ ਸ਼ੌਂਕ ਵੀ ਵਧੀਆ, ਛੱਤਾਂ ਵੀ ਵਾਹਵਾ ਹੋਈਆਂ ਇਹਨਾਂ ਦੀਆਂ ਨਾ ਭਾਈ?
ਹਾਂਜੀ, ਵੀਹ ਛੱਤਾਂ ਹੋਈਆਂ ਜੀ।
ਵੀਹ ਛੱਤਾਂ, ਹਾਂਜੀ। ਤੇ ਵੇਖੋ ਅੱਜ ਆ ਸਾਰੇ ਸ਼ੌਂਕ ਦੇ ਹਵਾਲੇ ਨਾਲ ਸਾਰੇ ਇਕੱਠੇ ਹੋਏ ਆ ਆਪਾਂ, ਹਨਾ?
ਸ਼ੌਂਕ ਕਰਕੇ ਬਿਲਕੁਲ ਬਿਲਕੁਲ ਸਰ।
ਤੇ ਬਹੁਤ ਵਧੀਆ ਇਹਨਾਂ ਨੇ ਸ਼ੌਂਕ ਕਰਾਇਆ। ਗਾਂਹ ਵੀ ਆਪਾਂ ਵੀ ਇਹਨਾਂ ਲਈ ਖੜੇ ਆ ਭਰਾਵਾਂ ਲਈ, ਜਿਹੜਾ ਵੀ ਸ਼ੌਂਕ ਕਰਾ ਰਿਹਾ ਆਪਾਂ ਖੜੇ ਉਹਨਾਂ ਲਈ। ਆਪਾਂ ਕਿਸੇ ਵੀ ਤਰ੍ਹਾਂ ਦੀ ਮਦਦ ਹੋਵੇ ਸ਼ੌਂਕ ਦੇ ਹਵਾਲੇ ਨਾਲ ਆਪਾਂ ਕਰਨ ਨੂੰ ਤਿਆਰ ਆ। ਤੇ ਆਪਣੇ ਵੱਡੇ ਭਰਾ ਨੇ, ਇਹਨਾਂ ਦਾ ਸ਼ੁਕਰੀਆ, ਧੰਨਵਾਦ ਕਿ ਐਡਾ ਸ਼ੌਂਕ ਵਧੀਆ ਕਰਾਇਆ ਇਹਨਾਂ ਨੇ।
ਮੈਂ ਵੇਖਿਆ ਵਾ ਹੁਣ ਵੀ ਮਦਦ, ਜਿਹੜਾ ਟੂਰਨਾਮੈਂਟ ਉੱਡਿਆ ਨਾ, ਹੁਣ ਵੀ ਸ਼ੀਨਾ ਗਰੁੱਪ ਨੇ ਮਦਦ ਕੀਤੀ ਆ ਜੀ, ਸਪੋਰਟ ਕੀਤੀ ਆ ਨਾਲ।
ਵਾਹਿਗੁਰੂ ਦੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਨਾ ਜਿੰਨੇ ਵੀ ਸੱਜਣ ਆ ਨਾ ਛੀਨਾ ਗਰੁੱਪ ਦੇ, ਇੱਕ ਤੇ ਇਹਨਾਂ ਨਾਲ ਪਿਆਰ ਬੜਾ ਸਾਡਾ, ਸਾਨੂੰ ਫੈਮਿਲੀ ਦੀ ਤਰ੍ਹਾਂ ਲੱਗਦਾ ਛੀਨਾ ਗਰੁੱਪ।
ਅੱਛਾ ਜੀ। ਹੂੰ
ਤੇ ਦੂਸਰੀ ਗੱਲ ਹੈ ਕਿ ਸਪੋਰਟ ਤੇ ਇੰਜ ਕਰਦੇ ਜਿਵੇਂ ਸਕੇ ਭਰਾ ਨਹੀਂ ਕਰਦੇ।
ਬਿਲਕੁਲ ਜੀ ਬਿਲਕੁਲ, ਇਹ ਤੇ ਇਹ ਤੇ ਸਲੂਟ ਆ ਜੀ ਭੋਲੂ ਭਾਈ ਇਹਨਾਂ ਨੂੰ।
ਵੱਧ ਕੇ ਖਲੋਂਦੇ ਆ ਜੀ।
ਬਿਲਕੁਲ ਜੀ।
ਬਾਕੀ ਬਾਕੀ ਜਿਹੜਾ ਮ- ਮੇਰੇ ਮਾਣਯੋਗ ਉਸਤਾਦ ਸਤਿਕਾਰਯੋਗ ਨੇ ਪਾਲਾ ਉਸਤਾਦ ਜੀ, ਤਾਜ ਉਸਤਾਦ ਜੀ ਤੇ ਵਿਜੇ ਉਸਤਾਦ ਜੀ, ਇਹ ਇਹ ਮੈਂ ਕਹਿੰਦਾ ਰਜਵੀ ਸਪੋਰਟ ਕਰਦੇ ਆ, ਸਾਡੇ ਨਾਲ ਖਲੋਂਦੇ ਨੇ।
ਹਾਂਜੀ। ਜੀ ਵਿਜੇ ਉਸਤਾਦ ਜੀ ਹੁਣੀ ਦਾ। ਹੂੰ
ਤੇ ਮੇਰਾ ਛੋਟਾ ਵੀਰ ਲਵ, ਇਹਨੇ ਐਰਕੀ ਭੱਜ ਦੌੜ ਸਾਰੀ ਇਸੇ ਨੂੰ ਪਈ ਹੈ, ਤੇ ਐਰਕੀ ਸਾਡੇ ਕੋਲ ਸਮਾਂ ਘੱਟ ਸੀ ਤੇ ਜ਼ਿਆਦਾ ਭੱਜ ਦੌੜ ਇਸੇ ਨੂੰ ਪਈ ਹੈ।
ਹੂੰ ਲਵ ਵੀਰ, ਹਾਂ ਠੀਕ ਹੈ ਜੀ। ਇੱਕ ਲਵ ਵੀਰ ਦਾ ਵੀ ਕੋਈ ਲਾਮਾ ਹੈਗਾ ਵਾ, ਆਪੇ ਦੱਸ ਦੇਗਾ ਜਿਹੜਾ ਇਹਨੇ। ਆਹੋ ਭੋਲੂ ਭਾਈ ਹੈਗਾ ਵਾ ਇਹਦਾ, ਕਹਿੰਦਾ ਸੀ ਮੈਂ ਦੱਸ ਦੂੰਗਾ ਦੱਸ ਦੂੰਗਾ।
ਛੋਟਾ ਭਰਾ ਆ ਤੁਹਾਡਾ, ਕੋਈ ਗੱਲ ਨਹੀਂ।
ਆਹੋ, ਤੇ ਆ ਜੀ ਸਾਡੇ ਨਾਲ ਆਹ ਭੋਲੂ ਭਾਈ ਨਾਲ ਗੱਲ ਕਰ ਲਈ ਆਪਾਂ ਜੀ, ਠੀਕ ਆ। ਤੇ ਆਪਾਂ ਗੱਲ ਕਰਦੇ ਇੱਧਰ ਵਿਜੇ ਉਸਤਾਦ ਜੀ ਨਾਲ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਕੀ ਹਾਲ ਚਾਲ ਜੋ? ਇਹ ਜੀ ਛੱਤ ਵਿਜੇ ਉਸਤਾਦ ਜੀ ਢਾਬੇ ਵਾਲੇ ਨਾਂ ਤੋਂ ਛੱਤ ਉੱਡਦੀ ਹੁੰਦੀ ਸੀ, ਠੀਕ ਆ। ਤੇ ਉਸਤਾਦ ਜੀ, ਕਿੱਦਾਂ ਕਬੂਤਰਬਾਜੀ ਦਾ ਅਹ, ਜਿਹੜਾ ਸ਼ੌਂਕ ਕਰਵਾਉਂਦੇ ਹਰ ਸਾਲ, ਵਧੀਆ ਜਾ ਰਿਹਾ?
ਵਧੀਆ, ਬਹੁਤ ਵਧੀਆ ਜਾ ਰਿਹਾ।
ਹੂੰ
ਐਤਕੀ ਚਲੋ ਅੱਠ ਅੱਠਵਾਂ ਵਾਰੀ ਦਾ ਡਿਆ ਸ਼ੌਕ ਗਾਂਹ ਹੋਰ ਜ਼ਿਆਦਾ ਵਧੇਗਾ, ਇੱਧਰਲੇ ਪਾਸੇ ਵੀ ਵਧਾ ਕੇ ਇਕੱਠੇ ਹੋ
ਆ ਜਾਂਦਾ ਆ ਜਾਂਦਾ
ਆਉਣ ਵਾਲੇ ਟਾਈਮ 'ਚ ਦਾਇਰਾ ਵਧੇਗਾ।
ਵਧੇਗਾ, ਵੀਹ ਕੋਟੇ ਹੁਣ ਜ਼ਿਆਦਾ ਹੋ ਸਕਦੇ ਨੇ।
ਠੀਕ ਹੈ ਜੀ। ਤਰਸਾ ਜੀ ਆਉਣ ਵਾਲੇ ਟਾਈਮ 'ਚ ਵਧੇਗਾ, ਪਾਲੇ ਸਾਹਿਬ ਜੀ ਵਧੇਗਾ ਨਾ ਸ਼ੌਂਕ ਆਉਣ ਵਾਲੇ ਟਾਈਮ 'ਚ ਵੀ ਤਰਨ ਤਾਰਨ ਅ, ਰੋ- ਰੋਡ ਦੀਆਂ ਛੱਤਾਂ ਵੀ ਲਈਆਂ ਜਾਣਗੀਆਂ, ਜੇ ਹੋ ਸਕਿਆ ਤੇ ਮੰਦਰ ਵਾਲੇ ਬਾਜ਼ਾਰ ਨੂੰ ਵੀ ਛੱਤਾਂ ਲਈਆਂ ਜਾਣ, ਹਨਾ, ਸਲਾਹ ਕਰਕੇ ਹੀ ਆ।
ਜੋ ਵੀ ਉਹ ਸਹਿਮਤੀ ਦੇ ਨਾਲ ਜੋ ਵੀ ਹੋਏਗਾ ਨਾ।
ਅ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਗੱਲਬਾਤ ਆਪਾਂ ਕਰ ਲਈ ਹੋਈ ਆ, ਬਾਕੀ ਜਦੋਂ ਇਨਾਮ ਵੰਡ ਅ, ਸ਼ੁਰੂ ਹੋਏਗਾ ਤੇ ਆਪਾਂ ਤੁਹਾਡੇ ਨਾਲ ਫਿਰ ਜੁੜਦੇ ਹਾਂ ਜੀ, ਠੀਕ ਹੈ ਜੀ। ਤੇ ਆ ਜੀ ਇੱਧਰ ਬੈਠੇ ਆਪਣੇ ਵੀਰ ਭਰਾ, ਵੇਖ ਲਓ ਜੀ ਆ ਸਾਰੇ।
ਆਹ ਆਪਣੇ ਰਾਜੇ ਉਸਤਾਦ ਜੀ ਹੁਣੀ ਬੈਠੇ ਆ, ਜੱਸੇ ਭਾਜੀ ਕਚਹਿਰੀ ਵਾਲੇ ਬੈਠੇ ਆ, ਵਜਨ ਉਸਤਾਦ ਜੀ ਹੁਣੀ ਬੈਠੇ ਆ, ਤੇ ਆਪਣਾ ਸੁੱਖਾ ਵੀਰ ਖਲੀਫਾ ਪਾਰਟੀ ਸੰਜੂ ਉਸਤਾਦ ਜੀ ਇਹਨਾਂ ਦੀ। ਇਹ ਬੰਦਾ ਬੜਾ ਖਤਰਨਾਕ ਬੈਠਾ ਵਾ, ਇਹ ਦਬਕੇ ਬੜੇ ਮਾਰਦਾ ਆਪਾਂ ਨੂੰ, ਠੀਕ ਆ।
ਇੱਥੇ
ਇਹ ਲਾਟੀ ਵੀਰ ਆ, ਲਾਡੀ ਵੀਰ ਸਾਡਾ, ਇਹ ਬਹੁਤ ਦਬਕੇ ਮਾਰਦਾ ਜੋ।
ਉਹ ਹੀਰੋ ਭਾਣਾ ਦੇ।
ਹਾਂਜੀ, ਤੇ ਆ ਬਾਕੀ ਇੱਧਰ ਵੀ ਵੀਰ ਭਰਾ ਸਾਰੇ ਸ਼ੌਕੀਨ, ਠੀਕ ਹੈ ਜੀ, ਇੱਧਰ ਬੈਠੇ ਹੋਏ ਆ। ਤੇ ਆ ਵੀ ਹਜ਼ਰਾ ਸ਼ੌਕੀਨ ਸਾਰੇ ਇੱਧਰ, ਠੀਕ ਹੈ ਜੀ। ਆ ਜੀ ਆਪਣੇ ਦੀਪੂ ਭਾਈ ਹੁਣੀ ਆ, ਤੇ ਇਹਨਾਂ ਦਾ ਜੀ ਲੱਗਾ ਹੋਇਆ ਦੂਸਰਾ ਨਾਮ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਠੀਕ ਆ। ਤੇ ਇਹਨਾਂ ਦੀ ਇੱਕ ਮਾਦੀ ਜਿਹੜੀ ਆਈ ਆ, ਉਹ ਲਕੜ ਨੇ ਪਾੜੀ ਸੀ, ਉਹ ਸਾਰਾ ਪਤਾ ਹੀ ਆ ਸਭ ਨੂੰ। ਵਧੀਆ ਸ਼ੌਂਕ ਇਹਨਾਂ ਨੇ ਵੀ ਕਰਕੇ ਵਿਖਾਇਆ, ਤੇ ਜੇ ਲਕੜ ਨਾ ਪੈਂਦਾ ਫਿਰ ਹੋਰ ਉੱਡ ਸਕਦੀ ਸੀ, ਠੀਕ ਹੈ ਜੀ। ਇੱਧਰ ਵੀ ਵੀਰ ਭਰਾ ਸਾਡੇ ਸੀਨੀਅਰਸ ਖਲੋਤੇ ਆ ਜੀ। ਤੇ ਆ ਇੱਧਰ ਆਇਓ ਜੀ, ਆ ਸਾਡੇ ਆਪਣੇ ਮਾਣਯੋਗ ਆ ਸਾਡੇ ਟੱਲੂ ਸਾਹਿਬ ਜੀ ਹੋਣੀ ਆ, ਠੀਕ ਹੈ ਜੀ। ਇੱਧਰ ਆਪਣਾ ਅਰੁਣ ਵੀਰ ਆ, ਤੇ ਆ ਆਪਣਾ ਜੀ ਅੱਗੋਂ ਲਾਟੀ ਉਸਤਾਦ ਜੀ ਹੋਣੀ ਆ। ਉਹ ਜੀ ਖਲੀਫਾ ਸਾਹਿਬ ਹੈਗੇ ਆ ਜੀ, ਇਹ ਕਾਕੂ ਵੀਰ ਸਾਡਾ, ਆ ਲਾਟੀ ਉਸਤਾਦ ਜੀ ਹੋਣੀ ਆ। ਤੇ ਸਭ ਤੋਂ ਜ਼ਿਆਦਾ ਜਿਨ੍ਹਾਂ ਨੇ ਐਰਕੀ ਅੰਮ੍ਰਿਤਸਰ ਦਾ ਸਾਰਾ ਮੇਲਾ ਲੁੱਟਿਆ ਵਾ, ਠੀਕ ਹੈ ਜੀ, ਹਰੇਕ ਕੱਪ ਦੇ ਵਿੱਚ ਜਿਨ੍ਹਾਂ ਨੇ ਭੜਕਾ ਭੜਕਾ ਕੇ ਐਂ ਵੀ ਪਤਾ ਲੱਗਾ ਡਾਰ ਕਰਾਈ ਆ, ਮੇਲਾ ਲੁੱਟਿਆ ਵਾ, ਤੇ ਉਹਨਾਂ ਨਾਲ ਵੀ ਗੱਲ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਉਸਤਾਦ ਜੀ, ਠੀਕ ਠਾਕ ਜੋ?
ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਹਾਲ? ਵਧੀਆ ਵਧੀਆ ਜੀ, ਵਧੀਆ ਜੀ, ਕਿਰਪਾ ਜੀ।
ਠੀਕ ਹੈ ਜੀ। ਇਹ ਗਿਆ ਜੀ ਬਾਜਵਾ ਗਰੁੱਪ ਤੋਂ, ਠੀਕ ਹੈ ਜੀ। ਤੇ ਨਾਲ ਹੀ ਆਪਣੇ ਇੱਧਰ ਆ ਸੋਨੂ ਵੀਰ ਜੀ ਆ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸੋਨੂ ਵੀਰ ਜੀ, ਕੀ ਹਾਲ ਚਾਲ ਜੋ? ਠੀਕ ਠਾਕ ਆ। ਕਿੱਦਾਂ ਰਿਹਾ ਸ਼ੌਂਕ ਐਰਕੀ? ਆ ਨਿੱਕੇ ਉਸਤਾਦ ਜੀ ਵੀ ਨਾਲ ਖਲੋਤੇ ਆ ਜੀ ਇੱਧਰ, ਠੀਕ ਹੈ ਜੀ। ਆਹ ਵੇਖ ਲਓ ਸਾਰੇ ਇੱਧਰ। ਤੇ ਕਿੱਦਾਂ ਰਿਹਾ ਜੀ ਸ਼ੌਂਕ ਐਰਕੀ? ਤੇ ਸਾਰੇ ਕੱਪਾਂ ਦੇ ਵਿੱਚ ਹਿੱਟ ਤੁਹਾਡੀ ਆ,
ਸਾਰਿਆਂ 'ਚ ਹਿੱਟ ਮੇਰੀ, ਪਹਿਲਾਂ ਵੀ ਨਾਮ ਮਿਲਿਆ।
ਪਹਿਲਾ ਵੀ ਤੁਹਾਡਾ ਤੇ ਹਿੱਟ ਵੀ ਤੁਹਾਡੀ ਆ, ਠੀਕ ਆ। ਵਧੀਆ ਸ਼ੌਂਕ ਹੋਇਆ ਜਾਣੀ ਕਿ ਐਰਕੀ ਕੋਈ ਕਮੀ ਪੇਸ਼ੀ ਨਹੀਂ ਛੱਡੀ ਤੁਸੀਂ। ਠੀਕ ਹੈ, ਠੀਕ ਆ, ਬਿਲਕੁਲ ਜੀ। ਤੇ ਇਹ ਜਿਹੜਾ ਜੀ ਆਪਣਾ ਇਹ ਜੀ ਜਿਹੜੇ ਐਰਕੀ ਪਹਿਲੇ ਨੰਬਰ ਤੇ ਆਏ ਹੋਏ ਆ, ਠੀਕ ਹੈ ਜੀ। ਤੇ ਇਹਦਾ ਸਾਰਾ ਕ੍ਰੈਡਿਟ ਜਿਹੜਾ ਵਾ ਸਾਡੇ ਰੋਕੀ ਉਸਤਾਦ ਜੀ ਹੋਣੀ, ਠੀਕ ਹੈ ਜੀ, ਤੇ ਸਾਡੇ ਕੁਲਤਾਰ ਸਿੰਘ ਜੀ ਬਾਜਵਾ ਗੈਸ ਏਜੰਸੀ ਵਾਲੇ ਉਸਤਾਦ ਜੀ ਹੋਣੀ, ਤੇ ਲਾਹੌਰ ਤੋਂ ਮਲਕ ਸੁਫਿਆਨ ਉਸਤਾਦ ਜੀ ਹੋਣੀ, ਤੇ ਉਹਨਾਂ ਦੀ ਹੀ ਸਾਰਾ ਜੋ ਕਬੂਤਰਬਾਜੀ ਦੇ ਵਿੱਚ ਯੋਗਦਾਨ ਆ ਜੀ। ਤੇ ਬੜੇ ਵਧੀਆ ਇਹਨਾਂ ਨੇ ਕਬੂਤਰ ਐਰਕੀ ਅੱਸੂ ਦੇ ਵਿੱਚ ਸ਼ੌਂਕ ਕਰਕੇ ਵਿਖਾਇਆ ਵਾ। ਤੇ Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਤੇ ਜਦੋਂ ਇਨਾਮ ਲੈਂਦੇ ਆ ਫਿਰ ਜੁੜਦੇ ਆਪਾਂ ਤੁਹਾਡੇ ਨਾਲ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਐਸ਼ ਉਸਤਾਦ ਜੀ, ਕੀ ਹਾਲ ਜੋ? ਵਧੀਆ ਜੀ, ਠੀਕ ਠਾਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਠੀਕ ਠਾਕ ਜੋ? ਕਿੱਦਾਂ ਉਸਤਾਦ ਜੀ, ਵਧੀਆ ਪ੍ਰੋਗਰਾਮ? ਵੱਡੇ ਉਸਤਾਦ ਜੀ ਨਾਲ ਨੇ ਆਉਣਾ ਸੀ।
ਲੇਟ ਕਿਤੇ ਕੰਮ ਗਏ, ਲੇਟ ਹੋ ਗਏ ਤਾਂ।
ਅੱਛਾ ਅੱਛਾ, ਕੰਮ ਗਏ ਸੀ, ਠੀਕ ਹੈ, ਠੀਕ ਹੈ। ਤੇ ਉਹਦੀ ਉਹਨਾਂ ਦੇ ਤੁਹਾਨੂੰ ਭੇਜਿਆ ਇੱਥੇ, ਠੀਕ ਹੈ, ਠੀਕ ਹੈ। ਕਿੱਦਾਂ ਤਿਆਰੀ ਸ਼ਿਆਰੀ ਫਿਰ ਅਗਲੀ? ਓਕੇ ਰਿਪੋਰਟ?
ਅਗਲੇ ਦੋ ਹਜ਼ਾਰ ਛੱਬੀ ਚ ਕਰਾਂਗੇ।
ਹਾਂ, ਉਹ ਕਿਉਂਕਿ ਜੇਠ ਤੇ ਚੜ੍ਹਿਆ ਲੋ ਹਨਾ। ਹੂੰ, ਇਹ ਵੀ ਇੱਧਰ ਸ਼ੌਂਕ ਵਧੀਆ ਕਰਾ ਰਹੇ ਇਲਾਕੇ ਦਾ। ਹਾਂ, ਕਾਲੇ ਉਸਤਾਦ ਜੀ ਹੋਣੀ, ਪਾਰਟੀ ਤਾਂ ਆਪਣੀ ਸੇਮ ਹੀ ਆ। ਹਾਂ।
ਤੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਸ- ਉਸਤਾਦ ਜੀ ਨਾਲ ਪੁੱਛਿਆ ਸੀ ਵੀ ਦਾਇਰਾ ਵਧਾਓਗੇ, ਵੈਸੇ ਤੁਹਾਡੇ ਹਿਸਾਬ ਨਾਲ ਵਧਾਉਣਾ ਚਾਹੀਦਾ?
ਸਾਡੀ ਸ਼ੀਲਡਾਂ ਤੇ ਅੱਗੇ ਵੱਡਾ ਹੀ ਆ ਸਾਰੇ ਸਾਰੇ।
ਨਹੀਂ, ਤੁਹਾਡੀਆਂ ਤੇ ਆਲ ਅੰਬਰਸਰ ਹੀ ਆ ਨਾ, ਇਹਨਾਂ ਦੀ ਜਿਹੜੀ ਆ ਗਰਵਾਲੀ ਪਿੰਡ ਵਾਲੀ ਇੱਧਰ, ਹਾਂ।
ਦੱਸਿਆ ਸ਼ੀਲਡ ਇਹ ਕੀ ਦਾਇਰਾ ਵਧਾਇਆ ਹੋਇਆ।
ਵਧਾਉਣਗੇ ਯਾਰ ਕੀ, ਤੁਹਾਡੀ ਸਪੋਰਟ ਚਾਹੀਦੀ ਹੈ ਉਸਤਾਦ ਜੀ, ਤੁਹਾਡੀ ਸਪੋਰਟ ਹੋ ਗਈ ਤੇ ਸਾਰਾ ਕੁਝ ਓਕੇ ਹੋ ਜਾਣਾ ਕਿ ਨਹੀਂ? ਹਾਂ, ਚਲੋ ਜੀ, ਸਾਡਾ ਪੈਰੀ ਪੈਣਾ ਕਿਉਂ ਉਸਤਾਦ ਜੀ ਨਾਲ ਨੂੰ, ਠੀਕ ਹੈ ਜੀ। ਤੇ ਵੀਰ ਜੀ, ਤੁਸੀਂ ਵੀ ਸਾਡਾ ਪੈਣੀ ਪੈਣਾ ਕਿਉਂ ਜੀ ਉਸਤਾਦ ਜੀ ਨਾਲ ਨੂੰ। ਤੇ ਬਾਕੀ ਇਨਾਮ ਵੰਡ ਸਮਾਰੋਹ ਸ਼ੁਰੂ ਹੋਣ ਲੱਗਾ ਜੀ। ਐ ਉਸਤਾਦ ਜੀ ਹੁਣੀ ਆ ਗਏ ਆ ਤੇ ਆ ਪਿੱਛੇ ਨਾਮ ਵੇਖ ਲਓ, ਠੀਕ ਹੈ ਜੀ।
ਕਰਨ ਜਾ ਪਹਿਲਾਂ ਸ਼ੁਰੂ ਕਰਾ ਯਾਰ।